ਜੀ ਇੱਧਰ ਕੰਡਾ ਜੀ ਵੀ ਆ ਗਏ। ਲੈ ਵੀ ਘਾਟੇ ਵਾਧੇ ਪੂਰੇ ਕਰਦੀ ਹੁਣ।
ਤੀਹ ਕੁਆਂਟਲ ਹੋ ਜੂਗੀ,
ਤੀਹ ਬਸ ਠੀਕ ਹੈ।
ਫੇਰ ਨਹੀਂ ਮਰਦੇ।
ਪੰਦਰਾਂ ਦੀ ਐਵਰੇਜ ਆ ਜਾਵੇ ਜਾਇਆ ਪ੍ਰਧਾਨ, ਪੰਦਰਾਂ ਦੀ ਆ ਜਾਵੇ ਵੈਸੇ।
ਪੰਦਰਾਂ ਦੀ ਆ ਜਾਵੇ।
ਲਓ ਜੀ ਬਾਈ, ਦੋ ਪੱਖੇ ਇੱਕ ਵਾਰ ਚਲਾਏ ਵੇ ਦੇਖੋ। ਜਿਹੜੀ ਬਿਮਾਰੀ ਠਮਾਰੀ ਵਾਲਾ ਬੀਜ ਆਉਂਦਾ ਜਾਂ ਡੋਡੀ ਛੋਡੀ ਵਾਲਾ, ਸਭ ਇੱਕ ਨਹੀਂ ਚੱਲਣੇ ਆ, ਡਬਲ ਡਬਲ ਪੱਖਾ। ਲੈ ਜੀਰੀ ਦੇਖ ਲਓ, ਬਾਕੀ ਕਿਆ ਕੁਛ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਈ ਰੋਪੜ ਦਾਣਾ ਮੰਡੀ ਚ ਆਏ ਪਏ, ਅਨਾਜ ਮੰਡੀ।
ਹੂੰ ਅੱਜ ਸਬਜ਼ੀ ਮੰਡੀ ਕਹਿੰਦਾ ਤੇ ਸਬਜ਼ੀ ਮੰਡੀ ਆ।
ਪਤਾ ਸਬਜ਼ੀ ਮੰਡੀ ਪੂਰੀ ਪੈਂਦੀ ਹੈ। ਆਹ ਸਬਜ਼ੀ ਮੰਡੀ ਆ ਬਾਈ, ਇਹ ਰਾਤ ਨੂੰ ਬੋਲੀ ਹੁੰਦੀ। ਪਹਿਲਾਂ ਇੱਧਰ ਪ੍ਰਧਾਨ ਨੂੰ ਮਿਲੋ।
ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕਿਆ ਹਾਲਾਤ ਹੈ ਕਮਾੜੀ ਹੈ ਇਹਦੀ?
ਰਾਤ ਤਾਂ ਮਾੜਾ ਹੀ ਆ, ਤੇਰੇ ਸਾਹਮਣੇ ਹੀ ਆ ਜੋ ਕੁਛ ਹੈਗਾ।
ਬਾਈ ਆ ਸੱਤ ਸੌ ਸਤੱਤਰ ਜਿਹੜਾ ਬੀਜ ਵਢਾਇਆ ਤਾ, ਮਤਲਬ ਬੋਨਾ ਰੋਗ, ਕਈ ਰੋਗ ਦੇ ਵਿੱਚ ਬਿਮਾਰੀ ਠਮਾਰੀ ਵੀ ਜਿੰਨਾ ਉਧਰ ਨਿਕਲਦਾ ਇੰਨਾ ਹੀ ਇੱਧਰ। ਪ੍ਰਧਾਨ ਜੀ,
ਆਈ ਨਹੀਂ ਇਤਨੇ ਕਦੇ ਇੱਧਰ ਸਾਡਾ ਵੱਧ ਨਹੀਂ ਕਰਦਾ, ਦੋ ਪੱਖੇ ਲਾਤੇ
ਪੱਖਾ ਵੀ ਬਾਈ ਦੇਖੋ ਡਬਲ ਲੱਗਿਆ ਪਿਆ ਏ। ਇਹ ਸਿਸਟਮ ਦੇਖੋ ਪਹਿਲੀ ਵਾਰ ਦੇਖਿਆ
ਆਪਣੇ ਸਭ ਦੇ ਡਬਲ ਲਾਉਣ ਲੱਗ ਗਏ ਹੁਣ ਉਹ।
ਵੀ ਜਿਹੜੇ ਖਰਾਬ ਆਉਣੇ ਆਹੀ ਸਿਸਟਮ ਆਉਣਾ।
ਹਾਂ
ਪ੍ਰਧਾਨ, ਇਹ ਜਿਹੜਾ ਬੀਜ ਹੈ ਇਹ ਬਾਈ ਜਿਹੜੇ ਆਪਣੇ ਵੀਰ ਲਾਉਂਦੇ ਆ, ਪਹਿਲਾਂ ਠੀਕ ਤਾਂ ਲਾਸਟ ਮਾ ਕੇ ਖਰਾਬ ਹੋ ਗਿਆ ਆਈ ਸਾਲ।
ਹਾਂ, ਪਰ ਉਹ ਸਾਫ਼ ਬਹੁਤ ਆ ਮਨੇ ਆ ਜਾ ਤੈਨੂੰ ਦਿਖਾ,
ਇਹ ਪ੍ਰਧਾਨ ਜਿਹੜੀ ਡੋਡੀ ਛੋਡੀ ਵਾਲੀ ਆਉਣੀ ਆ, ਉਹਨੂੰ ਵੀ ਡਬਲ ਪੱਖਾ ਲੱਗਣਾ।
ਬਹੁਤ ਡਬਲ ਲੱਗਣਾ। ਤੂੰ ਦੇਖੀ ਲਾਇਆ ਕਿਆ ਕੁਛ ਹੁੰਦਾ
ਲੈ ਆਹ ਨਿਕਲਿਆ ਸਾਫ ਮਾਲ
ਉਹਨੇ ਲੈ
ਭਾਈ, ਸਾਫ ਵੀ ਹੈਗਾ ਏ, ਪਰ ਵਿੱਚ ਆਏ ਵੀ ਆੜ ਕੁਆੜ ਵੀ ਖਾਸਾ ਨਿਕਲਦਾ ਏ।
ਲੈ ਭਰਿਆ ਪਿਆ।
ਲੈ ਆ ਦੇਖੋ ਭਾਈ, ਡਬਲ ਪੱਖਾ ਚੱਲਦਾ ਏ। ਸਿੰਗਲ ਪੱਖਾ ਦਾ ਦੇਖਿਆ ਤਾਂ ਡਬਲ ਵੀ ਅੱਜ ਦੇਖ ਲਿਆ।
ਮੈਂ ਦੇਖਿਆ ਨਹੀਂ, ਅਸੀਂ ਤਾਂ ਦੇਖਿਆ ਡਬਲ ਵੀ।
ਹਾਂ ਵੀ ਭਾਈ ਜਿਹੜਾ ਸੱਤ ਸੌ ਸਤੱਤਰ ਬੀਜ ਹੈ, ਇਹਦੀ ਔਸਤ ਉਸਤ ਨਹੀਂ ਆਉਣੀ ਬਾਈ, ਇਹਦਾ ਝਾੜ ਝੂੜ ਜਮਾਂ ਹੀ ਡਾਊਨ ਹੈ ਇਹਦਾ, ਸਮਝ ਲਓ ਵੀ।
ਹਾਂ ਐ ਤਾਂ ਆਪਣੇ ਜਿਹਦੇ ਲੋਟ ਖੜੀ, ਲੋਟ ਵੀ ਬਹੁਤ ਆ।
ਹਾਂ ਨਾ ਨਾ ਪ੍ਰਧਾਨ, ਬਹੁਤ ਘੱਟ ਲੋਟ ਹੈ ਆਪਣੇ, ਮੈਂ ਦੇਖਿਆ ਏ।
ਹਾਂ ਹਾਂ, ਅਜਵੀਰ ਦੇ ਹੁਣ ਬਹੁਤ ਵਧੀਆ ਖੜੀ ਆ।
ਅੱਛਾ ਵੀ ਕਿੱਲਾ
ਹਾਂ, ਔਰ ਇੱਥੇ ਵਾਲੇ ਦੋ ਕਿੱਲੇ,
ਹੂੰ। ਬਾਕੀ ਪ੍ਰਧਾਨ ਦੇ ਦਾ ਬਾਈ ਤੀਹ ਕੁਆਂਟਲ ਹੋ ਗਈ, ਖੁਸ਼ ਆ ਪ੍ਰਧਾਨ ਕਹਿੰਦਾ,
ਹਾਂ ਤੀਹ ਕੁਆਂਟਲ ਹੋ ਜਾਵੇ ਖੁਸ਼ ਆ।
ਫੇਰ ਖੁਸ਼ ਹੈ ਵੀ ਬਾਈ ਦੋ ਕਿੱਲੇ ਦਾ ਮਾਲ ਹੈ ਤੇ ਤੀਹ ਕੁਆਂਟਲ ਹੋ ਗਈ, ਕਿਉਂਕਿ ਦਸ ਕੁਆਂਟਲ ਤਾਂ ਆਹੀ ਨਿਕਲ ਜਾਣੀ ਜਿਹੜੀ ਫੱਕ ਹੈ।
ਹਾਂ
ਨਹੀਂ, ਵੀਹ ਦੀ ਐਵਰੇਜ ਆ ਗਈ ਤੀ, ਦੂਏ ਮਾਤੇ ਇੰਨੀ ਤਾਂ ਨੀ ਨਿਕਲੀ।
ਹਾਂ ਹਾਂ, ਹੂੰ ਦੂਏ ਤੇ ਨਹੀਂ ਫੱਕ ਨਿਕਲੀ ਹੈਗੀ।
ਹਾਂ ਵੀ ਅੱਧੀ ਢੇਰੀ ਲੱਗੀ ਆ ਬਾਈ। ਉਹੀ ਪੰਦਰਾਂ ਵੀਹ ਦੇ ਵਿੱਚ ਜਾਂ ਬਾਈ ਬਾਈ ਇੱਥੇ ਹੀ ਝਾੜ ਹੈ, ਵੱਧ ਨਹੀਂ ਹੈਗਾ। ਹਲੇ ਗੇਤੀ ਆ ਰਹੀ ਹੈ ਪ੍ਰਧਾਨ, ਵੀਹ ਤੇ ਬਾਰਾਂ ਵਾਲੀ ਤਾਂ ਨਹੀਂ ਆ ਰਹੀ ਹਲੇ।
ਹਾਂ, ਨਹੀਂ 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 ਨਹੀਂ, ਫਿਰ ਤਾਂ ਚੱਲੇ ਡੋਡੀ ਡੋਡੀ ਚੱਲੇ, ਉਹਨੂੰ ਸਵਾਈ ਸਵਾਹ ਉੜਨੀ ਆ।
ਹੂੰ ਹਲੇ ਤਾਂ ਬਾਈ ਡੋਡੀ ਰਾਹਤ ਆ ਰਹੀ ਜਿਹੜੀ ਵੀ ਡੋਡੀ ਦੇ ਬਗੈਰ। ਇੱਧਰ ਮੰਡੀ ਵੀ ਲੱਗਦੀ, ਇੱਥੇ ਵੀ ਸੇਬਾਂ ਦਾ ਰੇਟ ਰੂਟ ਪੁੱਛਣਾ ਸੀ, ਪਰ ਉਰੇ ਸੇਬ ਮਹਿੰਗੇ ਲੱਗਦੇ ਆ।
ਹਾਂ, ਉਹਦੇ ਸੇ ਮਹਿੰਗੇ ਲੱਗਦੇ ਆ, ਮੰਡੀ ਚ ਸਸਤੇ ਆ ਪਿੰਡ ਉੱਤੇ ਜਾ ਕੇ।
ਹਾਂ ਪ੍ਰਧਾਨ ਦੇਖੀ ਕਿਤੇ ਇੱਥੇ ਪੱਖੇ ਦੀ ਹਵਾ ਤਾਂ ਨਹੀਂ ਜ਼ਿਆਦਾ ਖੋਲੀ ਵੀ। ਆ ਦੇਖੋ ਬਾਈ ਐਂ ਚੱਲਦੇ ਪੱਖੇ ਡਬਲ।
ਘੱਟ ਤਾਂ ਹੈ ਨਹੀਂ ਯਾਰ, ਦੋਰੇ ਦੋਰੇ ਪੈਸੇ ਇਹ ਵੀ ਵੇਚ ਨਾਲ ਦੋ ਫਿਰਦੇ ਤੇ ਥੱਲੇ ਦੇ ਰੇਹ ਤੇ ਪਵਾਦੇ ਯਾਰ।
ਲਓ ਜੀ ਬਾਈ ਦੋ ਪੱਖੇ ਇੱਕ ਵਾਰ ਚਲਾਏ ਵੇ ਦੇਖੋ। ਜਿਹੜੀ ਬਿਮਾਰੀ ਠਮਾਰੀ ਵਾਲਾ ਬੀਜ ਆਉਂਦਾ ਜਾਂ ਡੋਡੀ ਛੋਡੀ ਵਾਲਾ ਸਭ ਇੱਕ ਨਹੀਂ ਚੱਲਣੇ ਆ, ਡਬਲ ਡਬਲ ਪੱਖਾ। ਲੈ ਜੀਰੀ ਦੇਖ ਲਓ ਬਾਕੀ ਕਿਆ ਕੁਛ। ਜਿੰਨਾ ਬਾਈ ਮੂਹਰੇ ਨੂੰ ਨਿਕਲਦਾ ਏ ਇੰਨਾ ਹੀ ਬੈਕ ਸਾਈਡ ਨਿਕਲਦਾ। ਦੇਖੋ ਪਤਾਸ ਬਹੁਤ ਆ। ਲਓ ਜੀ ਬਾਈ ਅੱਜ ਤਾਂ ਸਾਜਰੇ ਪ੍ਰਧਾਨ ਦਾ ਕੰਮ ਨਿਬੜ ਜੂਗਾ। ਪ੍ਰਧਾਨ ਹੈ ਮਾਲ ਆਉਂਦਾ ਕਿ ਘੱਟੇ ਆਉਂਦਾ ਹਲੇ?
ਕੱਟਿਆ ਜਮੀ ਮਾਲ ਹੈ ਉਹ ਨਹੀਂ
ਅੱਛਾ ਜੀਰੀ ਇੰਨੀ ਹੈ ਨਹੀਂ ਅੱਗੇ ਜਿੰਨੀ ਪੂਰੀ ਨਹੀਂ ਹੋਣੀ, ਚਾ ਬਿਮਾਰੀ ਠਮਾਰੀ ਵਾਲੀ ਸਭ ਚੱਕਣੀ ਪੈਣੀ ਇਹਨਾਂ ਨੂੰ ਕਿ ਨਹੀਂ ਬਾਈ?
ਨਾ ਪੂਰੀ ਨਹੀਂ ਹੋਣੀ। ਹਾਂ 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 ਹਾਂ, ਵਿਕ ਤਾਂ ਜਾਣੀ ਆਪਣੇ।
ਬਾਈ ਹੁਣ ਤੱਕ ਜਿਹੜੀ ਆਈ ਠੀਕ ਹੈ, ਵੀ ਜਿਹੜੀ ਹੁਣ ਤੇ ਦਸ ਦਿਨ ਨੂੰ ਆਉਣੀ ਹੈ ਉਹ ਤਾਂ ਫਿਰ ਮੰਡੀ 'ਚ ਖੜ ਨਹੀਂ ਹੋਣਾ ਹੈਗਾ ਪ੍ਰਧਾਨ।
ਹਾਂ,
ਪ੍ਰਧਾਨ ਇਹ ਦੋ ਪੱਖੇ ਲੱਗੇ ਦੁੱਖ ਤਾਂ ਨਹੀਂ ਲੱਗਿਆ ਅੱਜ ਵੀ ਡਬਲ ਲਾਤਾ ਪ੍ਰੋਜੈਕਟ ਹੈਗੀ?
ਨਹੀਂ ਹੈਗੀ ਆ ਫੱਕ। ਹੂੰ, ਐਵੇਂ ਕਹੀਏ ਫੇਰ ਡਬਲ ਲਾਉਣ ਤੇ ਥੱਲੇ ਤੇ ਹੁਣ ਇੱਕ ਚ ਪਾਉਂਦੇ ਪਰੇ ਢੇਰੀ ਹੋਈ ਜਾਂਦੇ ਨੇ, ਦੋ ਵਾਰੀ ਲਾਉਣਾ ਪੈਣਾ ਧਰਤੀ ਸਾਫ ਵੀ ਆ।
ਸਾਫ਼ ਵੀ ਨਿਕਲਦਾ ਹੈ। ਹੂੰ ਬਾਕੀ ਇੱਧਰ ਭਾਈ ਆਹ ਮੰਡੀ ਪੈ ਜਾਂਦੀ ਹੈ।
ਹੂੰ, ਲੈ ਦੇਖ ਲੈ ਗਊ ਮਾਤਾ।
ਇੱਧਰ ਦੇਖ ਲਓ ਆ ਸਾਰੇ ਉਰੇ ਮਤਲਬ ਆਪਣੀ ਪੇਟ ਪੂਜਾ ਕਰਦੇ ਬਾਈ। ਕਿੰਨੇ ਸਾਨ ਵਿੱਚੇ ਪੈ ਗਏ ਆ ਗੂਆਂ ਪ੍ਰਧਾਨ। ਮੈਂ ਕਹਿੰਦਾ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਬਾਈ ਤੇਰਾਂ ਡੰਗਰ ਫਿਰਦੇ ਦੇਖੋ ਅਵਾਰਾ।
ਹੂੰ, ਹਾਂ ਤਾਂ ਪਾਰ ਵੀ ਆ ਉੱਥੇ ਪਰੇ
ਹੂੰ ਉਦਾਂ ਸਾਊ ਆ
ਸੌਦਾ ਕਿਆ ਪਤਾ ਇਹਨਾਂ ਨੇ ਕਦ ਖਰਾਬ ਹੋ ਜਾਣਾ।
ਇਹ ਬਾਈ। ਮੰਡੀ ਵਾਲੇ ਸਬਜ਼ੀਆਂ ਸੁਬਜ਼ੀਆਂ ਪਾਈ ਜਾਂਦੇ ਆ ਦੇਖੋ ਇਹਨਾਂ ਨੂੰ।
ਸਬਜ਼ੀਆਂ ਪਾਈਆਂ ਨੇ, ਹੈ ਤਾਂ ਠੀਕ ਨਹੀਂ।
ਹੂੰ ਜਾਂ ਦੇਖੋ ਕਿਹੜੇ ਹਿਸਾਬ ਨਾਲ ਫਿਰਦੇ ਆ ਬਾਈ। ਇਹ ਤਾਂ ਜੇ ਇਹਦਾ ਪ੍ਰਧਾਨ ਜੀ ਸ਼੍ਰੀ ਚਮਕੌਰ ਸਾਹਿਬ ਦੇਖਿਆ ਤਾਂ ਭੂਸਰ ਗਿਆ ਦੁਕਾਨ 'ਚ ਵੜ ਕੇ ਤੇ ਤੋੜਤਾ ਸਾਰਾ ਕੁਝ ਇਹ।
ਜਾਂ ਗੌਰ ਇਹ ਤਾਂ ਜਾਂ ਗੌਰਮੈਂਟ ਸਜ਼ਾ ਜੀ ਗਊ ਸੱਸ ਸੈਸ ਲੰਦੀ ਆ, ਬੰਨ ਕੇ ਰੱਖੇ ਇਹਨਾਂ ਨੂੰ।
ਹੂੰ ਹੂੰ ਆ ਦੇਖੋ ਬਾਈ ਕਿਹੜੇ ਹਿਸਾਬ ਨਾਲ ਫਿਰਦੇ ਆ, ਬੱਲਾ ਬੱਲਾ ਆ ਨੇਰੇ ਹੀ ਫਿਰਦੇ ਆ ਬਾਈ, ਥੱਬੇ ਹੋਇਆ ਲੈ।
ਗਊਸ਼ਾਲਾ ਹੈਗੀ ਆ ਰੋਪੜ। ਹੂੰ, ਹੁਣ ਦੇ ਲੈ ਵੀ ਸਵੇਰ ਦਾ ਮੈਂ ਇੱਥੇ ਹੀ ਇੱਥੇ ਹੀ ਲੱਗੇ ਵੇ,
ਇੱਥੇ ਹੀ ਇੱਥੇ ਹੀ ਖਾ ਕੇ ਇੱਥੇ ਹੀ ਬਹਿਣ ਦਾ ਨਹੀਂ ਪ੍ਰਧਾਨ।
ਇੱਥੇ ਹੀ ਖਾ ਕੇ ਬੈਠ ਜਾਣਾ, ਨਵੇਂ ਆ ਜਾਣੇ।
ਬੋਲੀ ਕਿੰਨੇ ਵਜੇ ਹੁੰਦੀ ਪ੍ਰਧਾਨ?
ਬੋਲੀ ਰਾਤ ਨੂੰ ਡੇਢ ਵਜੇ ਦੋ ਵਜੇ ਸਟਾਰਟ ਹੋ ਜਾਂਦੀ ਆ।
ਡੇਢ ਸਬਜ਼ੀ ਦੀ ਆ ਬਾਈ। ਸੇਬ ਵੀ ਆਏ ਪਏ ਆ। ਸੇਬ ਅਸੀਂ ਲੈਣੇ ਤਾਂ ਹੈਗੇ ਤੇ ਬਾਈ ਸਾਡਾ ਰੇਟ ਹੀ ਨਹੀਂ ਮਿਲਦਾ ਹੈਗਾ,
ਰੇਟ ਉਹਨੇ ਵਾਧਾ, ਮੰਡੀ 'ਚ ਘੱਟ ਆ ਪਰੇ।
ਉਹੀ ਚੱਕਰ ਹੈ। ਇਹਦੇ ਪਰ ਛੱਤ ਪਾਈ ਵੀ ਪ੍ਰਧਾਨ ਸਾਰੇ ਪਰੇ।
ਹਾਂ, ਬਾਕੀ ਸਾਨੂੰ ਪਤਾ ਨਹੀਂ ਹੈਗਾ ਵੀ ਕਿਹੜਾ ਮਾੜਾ ਕਿਹੜਾ ਚੰਗਾ, ਉੱਥੇ ਦੇਖ ਕੇ ਲੈ।
ਉਹਦਾ ਨਾ ਮਾਲ ਲੈ ਕੇ ਜਾਣਾ,
ਲੈ ਹਾਂ, ਇਹਦਾ ਕੀ ਕਰਾਉਣਾ?
ਦੇਖ ਲੈ ਇਹ ਲੈ ਕੇ ਜਾਣਾ, ਇਹਦਾ ਖਤਮ ਖਿਲਾਰ ਹੈ।
ਨਾ ਨਾ, ਖਤਮ। ਹੂੰ
ਪਟਾਸ ਆ ਬਾਈ, ਘੱਟੋ ਘੱਟ ਵੀ ਦਸ ਕੁਆਂਟਲ ਧਾਨ ਇਹ ਨਿਕਲਨੇ ਆ ਐਵਰੇਜ ਦੇ ਹਿਸਾਬ ਨਾਲ।
ਹੂੰ ਹਾਂ ਹੂੰ
ਦਸ ਹੈਗੇ ਆ ਪ੍ਰਧਾਨ। ਇਹ ਵੀ ਬਾਈ ਜਿਹੜਾ ਬਹਿਰਸਾ ਉਹ ਨਹੀਂ ਮਾਰਿਆ ਗਿਆ ਤਾਂ
ਫਿਰ
ਪਟਾਸ ਬਣ ਗਈ ਇਹਦੀ।
ਹਾਂ ਚਲੋ, ਹਮਨੇ ਵਾਧੇ ਘਾਟੇ ਚੱਲਦੀ ਰਹਿੰਦੀ, ਠੀਕ ਨਹੀਂ ਗੱਲ।
ਇਹ ਬਾਈ ਦੋ ਇਹ ਦੋ ਸਾਲ ਪਹਿਲਾਂ ਆਈ ਸੀ ਬਿਮਾਰੀ, ਇੱਕ ਸਾਲ ਸਹੀ ਰਿਹਾ, ਐਤਕੀ ਫੇਰ ਆ ਗਈ, ਇਹਨੇ ਤੰਗ ਕਰ ਲਏ, ਡਬਲ ਹੋ ਗਈ
ਹੂੰ IT double ਹੋ ਗਈ। ਹੂੰ
ਵੀ। ਇਹਨੇ ਕਈ ਜਾਣੇ ਰਗੜਤੇ ਬਾਈ, ਕਈ ਬੀਜ ਵੀ ਰਗੜਤੇ, ਕਈ ਬੰਦੇ ਵੀ ਰਗੜਤੇ
ਹੂੰ
ਜੀ। ਇੱਧਰ ਕੰਡਾ ਜੀ ਵੀ ਆ ਗਏ ਲੈ ਵੀ ਘਾਟੇ ਵਾਧੇ ਪੂਰੇ ਕਰਦੀ ਹੁਣ।
ਤੀਹ ਕੁਆਂਟਲ ਹੋ ਜੂਗੀ।
ਤੀਹ ਬਸ ਠੀਕ ਹੈ,
ਫੇਰ ਨਹੀਂ ਮਰਦੇ।
ਪੰਦਰਾਂ ਦੀ ਐਵਰੇਜ ਆ ਜਾਵੇ ਜਾਇਆ ਪ੍ਰਧਾਨ, ਪੰਦਰਾਂ ਦੀ ਆ ਜਾਵੇ।
ਪੰਦਰਾਂ ਦੀ ਆ ਜਾਵੇ।
ਵੈਸੇ ਜੀਰੀ ਬਿਮਾਰੀ ਵਾਲੀ ਸੀ ਨਹੀਂ ਬਾਈ, ਵੀਹ ਦੀ ਵੀਹ ਤੇ ਉੱਪਰ ਆ ਜਾਣੀ ਸੀ।
ਨਹੀਂ ਨਹੀਂ, ਸਤਾਈ ਅਠਾਈ ਦੀ ਆਉਂਦੀ ਤੇ ਅੱਗੇ ਛੱਬੀ ਲਾਇਆ ਕਰਦੇ ਤੇ।
ਹਾਂ ਹਾਂ, ਇਹ ਬਿਮਾਰੀ ਕਰਕੇ ਹੋ ਗਿਆ ਕੰਮ ਪ੍ਰਧਾਨ।
ਹਾਂ,
ਬਿਮਾਰੀ ਵੀ ਸੱਠ ਪਰਸੈਂਟ ਦੀ, ਪੰਜਾਹ ਪਰਸੈਂਟ ਹੀ ਹੋਣੀ ਮੇਰੇ ਹਿਸਾਬ ਨਾਲ, ਅੱਧੋ ਅੱਧ ਦਾ ਉੱਪਰ ਤੇ ਪਤਾ ਲੱਗਦਾ ਨਾ ਮਸ਼ੀਨ ਦੇ।
ਅੱਧੋ ਅੱਧ ਆ। ਪਰ ਮੈਨੂੰ ਆਸਤੀ ਜਿਹੜਾ ਛਿੱਟਾ ਹੈਗਾ ਤਾਂ ਉਹ ਹੈ ਉਹ ਬਹੁਤ ਆ।
ਹੂੰ ਚੱਲ ਉਹ ਕਾਂਟਾ ਲੱਗ ਗਿਆ, ਦੇਖਦੇ ਕਿਆ ਕਹਿੰਦਾ ਬਾਈ।
ਹਾਂ, ਹੁਣ ਮੱਥਾ ਤਾਂ ਟੇਕਿਆ ਜੀ, ਤੀਹ ਕਰ ਦੇਵੇ।
ਹੂੰ ਕੰਡਾ ਲੱਗ ਗਿਆ ਬਾਈ।
ਪਰ
ਬੰਦੇ ਉਦਣ ਅਸੀਂ ਲੇਬਰ ਲੇਬਰ ਕਹਿੰਦੇ ਤੇ ਹੁਣ ਲੇਬਰ ਜ਼ਿਆਦਾ ਕੰਮ ਘੱਟ ਹੈ।
ਕੰਮ ਘੱਟ ਆ ਹੁਣ। ਇਹਨੂੰ ਕਹਾਂ ਵੀ ਦੂਆ ਵੀ ਕੰਡਾ ਚੱਕ ਲਿਓ। ਓ ਛੋਟੂ, ਦੂਆ ਵੀ ਕੰਡਾ ਚੱਕ ਲਿਓ ਜੇ ਵਿਹਲੇ ਬੰਦੇ। ਲੈ ਆਦਾ
ਨਹੀਂ ਨਹੀਂ, ਦੋ ਚਾਰ ਛੇ ਬੰਦੇ ਜ਼ਿਆਦਾ ਬਾਈ ਹੁਣ, ਹਾਂ ਕੰਮ ਘੱਟ ਆਉਂਦਾ ਹੈ।
ਉਹ ਲਾਲੂ ਖਾਣ ਲੱਗਿਆ ਉਧਰ ਖਾ ਲੈਣ ਦੇ। ਮੈਂ ਕਿਹਾ ਚੱਲ
ਅੱਛਾ ਪ੍ਰਧਾਨ ਦੇ ਉਧਰ ਬੰਦਾ ਧਾਨ ਖਾਣ ਲੱਗਿਆ ਵਾ, ਕਹਿੰਦਾ ਚੱਲ ਖਾ ਲਾ ਥੋੜੇ ਬਹੁਤੇ।
ਖਾ ਲੈਣ ਦੇ। ਕਣਕ ਖਰਾਬ ਕਰਦੀ ਆ ਜ਼ਿਆਦਾ ਖਾਦੀ ਵੀ ਹਟ ਜਾਣਾ।
ਹੂੰ
ਚੱਲ ਵੀ ਦੋ
ਲੈ ਵੀ ਅੱਜ ਤਾਂ ਜੀਰੀ 'ਚ ਰੌਣਕ ਹੈ ਨਹੀਂ, ਬੰਦਿਆਂ ਨੇ ਰੌਣਕ ਲਾਈ ਵੀ ਹੈ।
ਬੰਦੇ ਜੇ ਦੇਖ ਲੈ, ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਹਲੇ ਹਲੇ ਗੱਡੀ ਦੇ ਪਰੇ ਬੈਠੇ ਆ।
ਹੈ ਪ੍ਰਧਾਨ ਤੇਰਾਂ ਬੰਦੇ, ਹਾਂ ਵੀ ਬੰਦਿਆਂ ਨੇ ਰੌਣਕ ਲਾਈ ਵੀ ਆ ਬਾਈ। ਕੰਡੇ ਨੂੰ ਮੈਂ ਕਹਿੰਦਾ ਮਾਸੀ ਵੀਹ ਮਿੰਟ ਲੱਗਣੇ ਆ, ਵੀਹ ਮਿੰਟ 'ਚ ਬਾਈ ਇਹਨਾਂ ਨੇ ਫਤਿਹ ਕਰ ਦੇਣਾ।
ਹੂੰ ਹੋਰ ਕੀ।
ਵੀ ਬਾਈ ਹਲੇ ਕੰਮ ਉਹਨਾਂ ਖੁੱਲਿਆ ਨਹੀਂ ਹੈਗਾ।
ਲਓ ਜੀ ਬਾਈ, ਪ੍ਰਧਾਨ ਬਾਈ ਗੱਲ ਕੱਲ ਜਾਏ ਤੇ ਸ਼ਾਮ ਨੂੰ ਬਾਈ ਜਾਂ ਕੰਡਾ ਹੋਇਆ, ਹਨੇਰਾ ਹੋ ਗਿਆ ਤਾਂ ਇੱਕ ਲਾਈਟ ਭੱਜ ਗਈ ਦੀ ਉੱਥੇ ਬਾਈ ਮੰਡੀ ਦੇ ਵਿੱਚ। ਉਹੀ ਤੀਹ ਕੁਆਂਟਲੇ ਹੋਏ ਬਾਈ, ਦੋ ਕਿੱਲਿਆਂ 'ਚ ਪੰਦਰਾਂ ਦੀ ਐਵਰੇਜ ਆ ਗਈ। ਵੀ ਪਿਛਲੀ ਵਾਰ ਵੀ ਬਾਈ ਇੰਨੇ ਕੇ ਹੋਏ ਆ। ਤੇ ਮੁੜ ਕੇ ਹੁਣ ਇੱਧਰ ਆਏ ਤੇ ਬਾਈ ਸੂਏ ਪਰ ਵਾਲੇ ਖੇਤਾਂ 'ਚ ਪਾਣੀ ਤਾਂ ਉਰੇ ਲਾਤਾ ਤਾ ਬਾਈ ਆਪਾਂ ਨੇ ਕੱਲ ਪਾਣੀ ਲਾਤਾ ਤਾ ਉਰੇ, ਤੇ ਦੇਖੋ ਵੀ ਖੇਤ ਖਾ ਵੀ ਗਏ ਬਾਈ। ਬਾਕੀ ਹੁਣ ਦਿਨ ਪਰ ਦਿਨ ਬਾਈ ਜੀਰੀ ਬਣਦੀ ਜਾਂਦੀ ਹੈ। ਬਾਕੀ ਡੋਡੀ ਛੋਡੀ ਜਿਹੜੀ ਇੱਕ ਵਾਰ ਪੈਣੀ ਦੀ ਬਾਈ ਉਹ ਪੈ ਲਈ। ਜੀਰੀ ਬਹੁਤ ਟੌਪ ਦੀ ਦੀ, ਬਾਕੀ ਡੋਡੀ ਨੇ ਕੱਚ ਮਾਰ ਲਈ ਵਿੱਚ ਜਿਹੜੀ ਪੈ ਗਈ ਬਾਈ। ਬਾਕੀ ਤੁਸੀਂ ਦੇਖ ਸਕਦੇ ਬਾਈ ਇਹ ਪਚੱਤਰ ਜ਼ੀਰੋ ਇੱਕ ਬੀਜ ਆ ਹਾਈਬ੍ਰਿਡ, ਡੋਡੀ ਬਹੁਤ ਹੈ। ਸਪਰੇਅ ਵੀ ਕਰ ਲਈ ਬਾਈ, ਨੈਟੀਵੋ ਵੀ ਕਰ ਲਈ, ਕਈ ਚੀਜ਼ਾਂ ਕਰ ਲਈਆਂ, ਪਰ ਗੱਲ ਬਣੀ ਨਹੀਂ ਹੈਗੀ। ਚਲੋ ਜੋ ਹੋਣਾ ਉਹੀ ਆ। ਹੁਣ ਲਾਸਟ ਮਾ ਕੇ ਬਾਈ ਤੋਤਾ ਤੂਤਾ ਬਹੁਤ ਆਈਟਮਾਂ ਪੈ ਗਈਆਂ, ਪਰ ਹੁਣ ਤਾਂ ਵੱਢਣ ਦਾ ਟਾਈਮ ਆ ਤਕਰੀਬਨ ਬਾਈ ਵੀ ਊਂ ਡੋਡੀ ਬਹੁਤ ਪੈ ਗਈ ਦੀ। ਬਾਕੀ ਬਾਈ ਝਾੜ ਕੱਟਿਆ ਜੀਰੀਆਂ ਦਾ ਹਲੇ ਜਿੰਨਾ ਕੁ ਦੇਖਿਆ, ਦੋ ਵਾਰ ਪ੍ਰਧਾਨ ਗਏ ਮੰਡੀ 'ਚ, ਹੋਰਾਂ ਤੇ ਵੀ ਸੁਣਨੇ ਨੂੰ ਮਿਲਿਆ ਏ। ਬਾਕੀ ਦੇਖਦੇ ਆ ਅਗੇਤੀਆਂ ਵੱਢ ਹੋਈਆਂ ਵੀ ਪਿਛੇਤੀਆਂ ਦਾ ਕਿਆ ਝਾੜ ਆ। ਡੋਡੀ ਦੇਖੋ ਬਾਈ ਕਿਹੜੇ ਹਿਸਾਬ ਨਾਲ ਫੁੱਲੀ ਵੀ ਲੈ, ਚੱਕ ਨਹੀਂ ਰਿਹਾ ਬਾਈ ਮੋਬਾਈਲ ਫੋਕਸ ਆ ਦੇਖੋ ਲੈ। ਬੇਰਾਂ ਵਰਗੀ ਹੋਈ ਪਈ ਆ ਬਾਈ, ਫੁੱਲ ਫੁੱਲ ਕੇ ਦੇਖੋ, ਹਲੇ ਵੀ ਐਨ ਵਿੱਚ ਵਿੱਚ ਕਿਤੇ ਪਿਲੀ ਪਈ ਐ। ਜਿੱਦਣ ਚੱਲਣੀ ਆ ਕੰਬਾਈਨ ਬਾਈ ਉਦਣ ਫਿਰ ਕਈ ਰੰਗ ਉੜਨੇ ਆ ਇਹ, ਲਾਟਾਂ ਮਾਰ ਮਾਰ ਕੇ ਬਾਈ ਡੋਡੀ ਵਾਲੀ ਹਵਾ ਹੀ ਚੱਲਣੀ ਇੱਕ ਤਰ੍ਹਾਂ ਦੀ। ਬਾਕੀ ਜਿੰਨੀਆਂ ਵੀ ਬਾਈ ਤਕਰੀਬਨ ਜੀਰੀਆਂ ਜਿਹੜੀਆਂ ਮੀਂਹ ਦੇ ਵਿੱਚ ਨਿਸਰੀਆਂ ਏ, ਸਾਰਿਆਂ ਨੂੰ ਡੋਡੀ ਹੈਗੀ ਉਹ ਆ। ਸ਼ਾਮ ਦਾ ਟਾਈਮ ਹੋ ਚੱਲਿਆ ਬਾਈ, ਸੂਰਜ ਛਿਪਣ ਦੀ ਕਤਾਰ ਪਰ। ਬਾਕੀ ਆ ਪਹੀ ਚ ਬਾਈ ਭਰਤ ਪਾਇਆ ਤਾਂ ਮਿੱਟੀ ਐਨ ਵਧੀਆ ਬਣੀ ਵੀ ਬਾਈ ਦੇਖੋ। ਆ ਲਾਗ ਆ ਬਾਈ ਇਹ ਛੱਬੀ ਆ, ਇਹਨੂੰ ਵੀ ਦੇਖੋ ਡੋਡੀ ਆ ਵੀ, ਕੋਈ ਬੀਜ ਨਹੀਂ ਬਾਈ ਬਚਿਆ ਐਤਕੀ ਜਿਹਨੂੰ ਨਹੀਂ ਡੋਡੀ ਪਈ ਬਾਈ। ਆ ਬੀਜ ਬਹੁਤ ਟੌਪ ਦਾ ਤਾ ਜਿਹੜਾ ਪਚੱਤਰ ਜ਼ੀਰੋ ਇੱਕ ਆ, ਝਾੜ ਵੀ ਇਹਦਾ ਚੰਗਾ ਤਾ, ਇਹ ਡੋਡੀ ਨੇ ਮਾਰ ਲਿਆ।